ਨਿਕਲ ਨਿਕਲ ਮਨ ਲਗਾਏਗਾ ਬੰਦੇ ਨੂੰ।
ਇੱਧਰੋਂ ਨਿਕਲਦੇ ਨਾ, ਇੱਧਰੋਂ ਨਿਕਲਦੇ ਨਾ। ਨਾਲ ਫੀਡਬੈਕ ਦੇ ਦਿੰਦੇ।
ਕਦੇ ਜਿੱਦ ਵੀ ਨਹੀਂ ਕਰਦੇ ਵੀ ਚਲੋ ਇੱਕ ਦਿਨ ਲੇਟ।
ਜਿੱਦ ਵੀ ਕਾਹਦੀ ਕਰਨੀ, ਜਿਹੜਾ ਕੰਮ ਜਦੋਂ ਹੋਏਗਾ ਉਦੋਂ ਹੀ ਹੋਏਗਾ।
ਹੁੰਦਾ ਨਾ ਵੀ ਜ਼ਰੂਰੀ ਹੈ, ਹੁਣੇ ਕਰੋ, ਐ ਨਹੀਂ ਕਰੋ।
ਜਿੱਦ ਕਾਹਦੀ ਵੀਰੇ?
ਸਵੇਰ ਦੇ ਇੱਕ
ਅੱਛਾ, ਚੱਲਦਾ ਹੈ।
ਚਾਹੀਦੀ ਹੈ।
ਫਸਲ ਦੇ ਟਾਈਮ ਵਿੱਚ ਵੀ ਦਿੱਕਤ ਆਉਂਦੀ ਹੈ।
ਬੜੀ ਦਿੱਕਤ ਆਉਂਦੀ ਹੈ ਜੀ, ਬੜੀ ਦਿੱਕਤ।
ਅੱਗੇ ਜਾ ਕੇ ਵਿੱਚ ਮਿਲ ਜਾਂਦੇ ਨੇ ਖੇਤ 'ਚ, ਇੱਕ ਵਾਰ ਤਾਂ ਬਾਹਰ।
ਨਾ ਐਮਸੀ ਦਾ ਕਸੂਰ ਹੈ, ਨਾ ਮੁਲਾਜ਼ਮਾਂ ਦਾ ਕਸੂਰ ਹੈ। ਜਗ੍ਹਾ ਹੀ
ਨਹੀਂ ਵੀਰੇ, ਤੁਸੀਂ ਆਪਣੇ ਐਫਰਟਸ ਪੂਰੇ ਲਾ ਰਹੇ ਹੋ। ਤੁਹਾਡੀ ਤਾਂ ਵੈਸੇ ਹੀ ਮਿਹਨਤ ਨੂੰ ਸਲੂਟ ਹੈ ਬਈ, ਸਿੱਧੀ ਜੀ ਗੱਲ ਹੈ, ਕਿਉਂਕਿ ਇਹ ਕੰਮ
ਤੋੜੀ ਵੀ ਉਹਨੂੰ ਚਲਾਇਆ।
ਸਾਡੇ ਬੰਦਿਆਂ ਨੂੰ ਸਪੈਸ਼ਲ ਨਾ ਅੰਦਰ ਵੜ ਕੇ ਕੰਮ ਨਹੀਂ ਜੀ, ਫੇਰ ਵੀ ਉੱਤੇ ਹੋ ਗਏ, ਹੁਣ ਵੀ ਅੰਦਰ ਵੜਿਆ ਬੰਦਾ, ਵੜਨਾ ਪੈਂਦਾ, ਕੀ ਕਰੀਏ?
ਸਫਾਈ ਜਦੋਂ ਨਹੀਂ ਹੋਈ।
ਨਹੀਂ ਹੋਏਗੀ ਤਾਂ ਕੀ ਜਨਤਾ ਨੂੰ ਤਾਂ ਫਿਰ।
ਕਿੰਨੀ ਦਿੱਕਤ ਆਈ ਸੀ, ਜਿਹੜੇ ਪਿੱਛੇ ਵਿਚਾਰੇ ਡੈਥ ਹੋ ਗਈ ਸੀ ਉੱਥੇ, ਜਿਨ੍ਹਾਂ ਨੇ ਕੀਤੀ ਗੈਸ ਚੜ੍ਹ
ਅਸੀਂ ਤਾਂ ਵੀਰੇ ਆਪ ਹੀ ਨਹੀਂ ਅਸੀਂ ਤਾਂ ਆਪ ਹੀ ਨਹੀਂ ਕਹਿੰਦੇ।
ਕਈ ਵਾਰੀ ਕਈ ਬੰਦੇ ਮਰ ਗਏ ਨੇ। ਸਾਫ਼ ਕਰਨ ਵਾਲਾ ਸੀ ਨਾ, ਏਜੰਟ ਹੀ ਨਹੀਂ।
ਪੈਪ ਤੋੜਨ ਵਾਲੀ ਸੀ ਜੀ, ਜਿਹੜਾ ਠੇਕੇਦਾਰ ਸੀਵਰ ਪਾ ਕੇ ਗਿਆ ਉਹਨੇ ਪੈਪ ਨਹੀਂ ਤੋੜੀ, ਸੀਵਰ ਲਾ ਕੇ ਚਲਾ ਗਿਆ।
ਉਹ ਸੀਵਰ ਪਾ ਕੇ ਚਲਾ ਜਾਂਦਾ।
ਨਹੀਂ ਆ ਕੀਤੇ ਨੇ। ਉਹ ਗਲੀ 'ਚ ਵੀ ਐਵੇਂ ਹੀ ਇਹਨੇ ਸੀਵਰੇਜ ਦਾ ਪਾਇਆ, ਉਹਦੇ ਵੀ ਉਹਨੇ
ਉਹ ਵਾਲੀ ਗਲੀ ਜਿਹੜੀ ਪਿੱਛੇ ਬਣਾਈ ਬਣੀ ਸੀ, ਜਿਹੜੀ ਉੱਨੀ ਦਾ ਟੈਂਡਰ।
ਮਾੜਾ ਮੋਟਾ ਤੋੜ ਦਿੰਦੇ ਨੇ, ਜਦੋਂ ਆਪਦਾ ਮਸਲਾ ਹੱਲ ਹੋਵੇ ਪੈਸੇ ਲੈ ਕੇ ਚਲੇ ਜਾਂਦੇ ਨੇ ਬਸ।
ਉਹ ਵਿੱਚ ਬੋਰੀ ਫਸੀ ਹੋਈ ਸੀ।
ਉਧਰੋਂ ਕਿੰਨੇ ਗੱਟੇ ਕੱਢੇ ਨੇ ਜਿਹੜੇ ਉਹ ਕਰਕੇ ਗਏ ਨੇ।
ਉਹਦੇ ਵਿੱਚ ਬੋਰੀ ਫਸੀ ਹੋਈ ਸੀ। ਇਹ ਤਾਂ ਵੀਰੇ ਆਪੂ ਹੀ ਜਾਂਦਾ ਪਿਆ।
ਇਹ ਹੁਣ ਇੱਕ ਵਾਰੀ ਅਪ ਹੋਊਗਾ, ਫਿਰ ਡਾਊਨ ਹੋਏਗਾ, ਅੱਗੇ ਅੱਗੇ ਸਪਲਾਈ ਹੁੰਦੀ ਜਾਏਗੀ ਨਾ ਜਿਵੇਂ ਪਾਣੀ ਦੀ। ਇੱਕ ਵਾਰੀ ਪਿਛਲਾ ਪਾਣੀ ਆਏਗਾ।
ਪਿੱਛੋਂ ਜ਼ੋਰ ਬਹੁਤ ਹੈ ਨਾ ਜੀ ਪਾਣੀ ਦਾ, ਸਾਰਾ ਏਰੀਆ।
ਸਾਰੇ ਪਾਸੇ ਵੀਰੇ ਦੋ ਤਿੰਨ
ਲਗਾ ਲੈ ਟੈਂਕਰ ਗੋਰੇ, ਟੈਂਕਰ ਲਾ ਦੇ ਇੱਕ ਨਾਲ ਵੀਰੇ, ਆ ਇੱਧਰ ਹੋਏ ਥੋੜਾ ਜਿਹਾ।
ਵੀਰੇ ਮੈਂ ਕੋਈ ਮਿਲ ਜਾਂਦੀ ਮੈਨੂੰ। ਇਹ ਡਾਊਨ ਜਾ ਰਿਹਾ ਵੀਰੇ ਪਾਣੀ?
ਹਾਂਜੀ ਹਾਂਜੀ
ਪਾਣੀ ਇੱਕ ਵਾਰੀ ਚੜੂਗਾ।
ਪਿਛਲਾ ਬੜਾ ਆਣਾ ਪਾਣੀ, ਸਾਰੀ ਦੁਰਗਾ ਕਲੋਨੀ ਇੱਥੇ ਆਂਦੀ ਹੈ।
ਇੱਕ ਵਾਰੀ ਚੜੂਗਾ ਇਹ।
ਇੱਕ ਵਾਰੀ ਚੜੂਗਾ, ਫਿਰ ਡਾਊਨ ਹੋਏਗਾ ਬਾਅਦ 'ਚ। ਜਿੱਥੇ ਜਿੱਥੇ ਨਿਕਲਦਾ ਨਾ, ਉਹ ਚੈੱਕ ਹੋ ਜਾਊਗਾ ਹੁਣ ਬਸ ਆਪਣਾ।
ਇਹ ਇਹਦੀ ਵੀਰੇ ਮੇਨ ਲਾਈਨ ਕਿੱਥੇ ਜਾਂਦੀ ਹੈ?
ਸਿੱਧਾ ਬਾਹਰ ਜਾ ਕੇ ਉਹ ਕਾਲਜ ਰੋਡ ਤੇ ਨਿਕਲੀ ਹੈ।
ਕਾਸ਼ੀ ਰਾਮ ਕਲੋਨੀ ਮਿਲਦੀ।
ਕਾਲਜ ਰੋਡ ਤੇ।
ਕਾਲਜ ਰੋਡ ਵਾਲੀ, ਕਾਲਜ ਰੋਡ ਵਾਲੀ ਲਾਈਨ ਦੀ ਸਫਾਈ ਨਹੀਂ ਹੋਈ ਫਿਰ?
ਸਫਾਈ ਤਾਂ ਹੋਈ ਹੋਈ ਹੈ ਉਹਨਾਂ ਦੀ।
ਉੱਪਰ ਸੈਕਸ਼ਨ ਦੀ।
ਹੋਈ ਹੈ, ਹੋਈ ਹੈ, ਵੱਡੀ ਲਾਈਨਾਂ ਦੀ ਸਫਾਈ ਹੋਈ ਹੈ।
ਤੇ ਵੱਡੀ ਲਾਈਨ ਸਹੀ ਹੁੰਦਾ, ਫਿਰ ਇੱਧਰ ਦਿੱਕਤ ਨਹੀਂ ਆ ਰਹੀ।
ਦਿੱਕਤ ਇਹਨਾਂ ਦੀ ਨਹੀਂ ਹੁੰਦੀ, ਛੋਟੀ ਲਾਈਨਾਂ ਦੇ ਵਿੱਚ ਗਾਰਾ ਹੁੰਦੀ ਹੈ, ਇਹਨਾਂ ਦੇ ਵਿੱਚ ਥੋੜੀ ਆਪਣੀ ਸਫਾਈ ਹੈ, ਤਾਂ ਵੱਡੀਆਂ ਲਾਈਨਾਂ ਦੀ
ਜਿਹੜੀ ਦੂਜੀਆਂ ਮਸ਼ੀਨਾਂ ਜਿਹੜੀਆਂ ਪਹਿਲਾਂ ਆਈਆਂ ਸੀ, ਇਸ ਤੋਂ ਪਹਿਲਾਂ ਜਿਹੜੀ ਗਲੀਆਂ ਸੀ ਬੜੀਆਂ ਨੇ।
ਹਾਂਜੀ, ਨਮਸਕਾਰ ਜੀ। ਅ, ਦੁਰਗਾ ਕਲੋਨੀ ਅ, ਜਿਹੜੀ ਕਿ ਅ, ਸਾਰੀ ਦੀ ਸਾਰੀ ਮੋਸਟਲੀ ਜਿਹੜੀ ਇਹ ਅ, ਕੱਚਾ ਰਸਤਾ ਪੈ ਜਾਂਦਾ ਹੈ ਤੇ ਸੀਵਰੇਜ ਦੀਆਂ ਜਿਹੜੀਆਂ ਲਾਈਨਾਂ ਨੇ, ਉਹਦੇ ਵਿੱਚ ਸਿਲਟ ਤੇ ਗਾਰਾ ਜਿਹੜਾ ਹੈ ਬਹੁਤ ਜ਼ਿਆਦਾ ਜਿਹੜਾ ਜਮ੍ਹਾਂ ਹੋ ਜਾਂਦਾ, ਜਿਹਦੇ ਕਰਕੇ ਸੀਵਰੇਜ ਸਮੱਸਿਆ ਬਹੁਤ ਕ੍ਰੀਏਟ ਹੋ ਜਾਂਦੀ ਹੈ।
ਔਰ ਪਿੱਛੇ ਵੀ ਅ, ਜਿਹੜੇ ਲਾਈਨਾਂ ਦੀ ਸਫਾਈ ਕਰਾਈ ਗਈ ਸੀ, ਲੇਕਿਨ ਉਹਦੇ ਤੋਂ ਬਾਅਦ ਵੀ ਜਿਹੜਾ ਇਹ ਅ, ਸਿਲਟ ਹੋਣ ਕਰਕੇ ਇਹ ਜਿਹੜੀ ਸਮੱਸਿਆ ਅਕਸਰ ਕ੍ਰੀਏਟ ਹੋ ਜਾਂਦੀ ਹੈ। ਔਰ ਮੈਂ ਸਾਰੇ ਹੀ ਸਾਡੇ ਜਿਹੜੇ ਅ, ਸੀਵਰੇਜ ਮੈਨ ਨੇ, ਉਹਨਾਂ ਦਾ ਤਹਿ ਦਿਲੋਂ ਸ਼ੁਕਰੀਆ ਅਦਾ ਕਰਦੀ ਹਾਂ ਕਿ ਜੋ ਅ, ਦੁਰਗਾ ਕਲੋਨੀ ਦੀ ਕੰਪਲੇਂਟ ਭੇਜੀ ਗਈ ਹੈ, ਜੋ ਸਾਡੇ ਵਾਰਡ ਦੇ ਵਿੱਚ ਦਿੱਕਤ ਆ ਰਹੀ ਸੀ, ਤਾਂ ਅੱਜ ਇੱਥੇ ਖੜੇ ਹੋ ਕੇ ਜਿਹੜੀ ਇਹ ਪ੍ਰੋਪਰ ਤਰੀਕੇ ਨਾਲ ਇਹਦੀ ਸਫਾਈ ਕਰਵਾਈ ਗਈ ਹੈ। ਜੋ ਸਿਲਟ ਸੀ, ਗਾਰਾ ਸੀ, ਉਹ ਲਾਈਨ ਦੀ ਪੂਰੀ ਸਫਾਈ ਕਰਕੇ ਜਿਹੜੀ ਹੈ ਇਹਨੂੰ ਸਾਫ਼ ਕਰਵਾ ਦਿੱਤਾ ਗਿਆ ਹੈ। ਔਰ ਇਸ ਟਾਈਮ ਅਸੀਂ ਮੌਕੇ ਤੇ ਹੀ ਮੌਜੂਦ ਹਾਂ ਔਰ ਪੂਰੀ ਇਹ ਤਸੱਲੀ ਕੀਤੀ ਗਈ ਹੈ ਕਿ ਲਾਈਨ ਚੱਲ ਪਈ ਹੈ, ਤਾਂ ਪੂਰੀ ਤਰ੍ਹਾਂ ਲਾਈਨ ਜਿਹੜੀ ਉਹਨੂੰ ਚਲਾ ਕੇ ਤੇ ਹੁਣ ਅਸੀਂ ਤਸੱਲੀ ਕੀਤੀ ਹੈ। ਤਾਂ ਵਾਰਡ ਦੇ ਵਿੱਚ ਦੁਰਗਾ ਕਲੋਨੀ ਦੀ ਪ੍ਰੋਬਲਮ ਆ ਰਹੀ ਹੈ, ਤਾਂ ਉਹਦੇ ਕਰਕੇ ਇਹ ਜਿਹੜੀ ਸਮੱਸਿਆ ਹੈ ਉਹ ਉਹਦਾ ਮੌਕੇ ਤੇ ਹੀ ਪਹੁੰਚ ਕੇ ਅਸੀਂ ਹੱਲ ਕਰਵਾਇਆ। ਔਰ ਆਉਣ ਵਾਲੇ ਟਾਈਮ ਦੇ ਵਿੱਚ ਵੀ ਜਿੱਥੇ ਜ਼ਰੂਰਤ ਪੈਂਦੀ ਹੈ ਤਾਂ ਮੇਰੇ ਵੱਲੋਂ, ਮੇਰੀ ਟੀਮ ਵੱਲੋਂ ਪਹੁੰਚ ਕਰਕੇ ਜਿਹੜੀ ਇਹਨਾਂ ਸਮੱਸਿਆਵਾਂ ਦਾ ਜਿਹੜਾ ਹੱਲ ਕਰਵਾਇਆ ਜਾਂਦਾ ਹੈ, ਕਿਉਂਕਿ ਸੀਵਰੇਜ ਦੀ ਜਦੋਂ ਅ, ਕਿਸੇ ਦੇ ਵੀ ਘਰ ਅੱਗੇ ਪਾਣੀ ਖੜਾ ਹੁੰਦਾ ਹੈ ਤਾਂ ਉਹ ਉਹਦੇ ਕਰਕੇ ਲੋਕਾਂ ਨੂੰ ਮੁਸੀਬਤ ਦਾ ਬੜਾ ਸਾਹਮਣਾ ਕਰਨਾ ਪੈਂਦਾ ਹੈ। ਤਾਂ ਮੈਂ ਇੱਕ ਵਾਰੀ ਫਿਰ ਤੋਂ ਅ, ਸੀਵਰੇਜ ਜੋ ਸਾਡੇ ਕਰਮਚਾਰੀ ਨੇ, ਉਹਨਾਂ ਦੀ ਸਾਰੀ ਟੀਮ ਨੂੰ ਸੈਲੂਟ ਕਰਦੀ ਹਾਂ ਕਿ ਅ, ਇੱਕ ਵਾਰੀ ਕਹਿਣ ਤੇ ਹੀ ਜਿਹੜਾ ਮੌਕੇ ਤੇ ਉਹ ਸਮੱਸਿਆ ਦਾ ਹੱਲ ਕੀਤਾ ਜਾਂਦਾ ਹੈ। ਤਾਂ ਇਹਨਾਂ ਦੀ ਪੂਰੀ ਟੀਮ ਦਾ, ਸਾਡੇ ਅ, ਲਵਲੀ ਮੇਟ ਜੀ ਨੇ ਔਰ ਇਹਨਾਂ ਦੀ ਪੂਰੀ ਟੀਮ ਹੈ, ਇਹਨਾਂ ਸਾਰਿਆਂ ਦਾ ਮੈਂ ਅ, ਤਹਿ ਦਿਲੋਂ ਸ਼ੁਕਰੀਆ ਅਦਾ ਕਰਦੀ ਹਾਂ ਔਰ ਉਮੀਦ ਕਰਨੀ ਹਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਅਗਰ ਸਮੱਸਿਆ ਆਏਗੀ ਤਾਂ ਇਹਨਾਂ ਦੀ ਟੀਮ ਜਿਹੜੀ ਹੈ ਉਹ ਵੀ ਸਾਥ ਦੇ ਕੇ ਜਿਹੜੀ ਲੋਕਾਂ ਦੀ ਸਮੱਸਿਆਵਾਂ ਦਾ ਹੱਲ ਵੀ ਜ਼ਰੂਰ ਕਰਵਾਏਗੀ। ਬਹੁਤ ਬਹੁਤ ਧੰਨਵਾਦ ਜੀ।